ਸਰਕਾਰੀ ਸਕੂਲ ਅ, ਪਿੰਡ ਰੋਹਟਾ ਦੇ ਪ੍ਰਿੰਸੀਪਲ ਦਿਨੇਸ਼ ਗੁਪਤਾ ਜੀ ਦੇ ਨਾਲ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾਵਾਂਗੇ, ਉਹਨਾਂ ਤੋਂ ਜਾਣਕਾਰੀ ਲਵਾਂਗੇ ਕੀ ਕੀ ਉਪਲਬਧੀਆਂ ਨੇ ਉਹਨਾਂ ਦੀਆਂ ਸਕੂਲਾਂ ਦੇ ਲਈ, ਸਕੂਲਾਂ ਦੇ ਵਿੱਚ ਬੱ-
ਮੈਂ ਬਤੌਰ ਹਿੰਦੀ ਲੈਕਚਰਾਰ ਡਿਸਟ੍ਰਿਕਟ ਕਪੂਰਥਲਾ ਵਿੱਚ ਜੁਆਇਨ ਕੀਤਾ ਸੀ। ਉਸ ਤੋਂ ਬਾਅਦ ਡਿਸ- ਜ਼ਿਲ੍ਹਾ ਸੰਗਰੂਰ ਵਿਖੇ ਸੀਨੀਅਰ ਸੈਕੰਡਰੀ ਸਕੂਲ ਭਵਾਨੀਗੜ੍ਹ ਵਿਖੇ ਮੈਂ ਲਗਭਗ ਵੀਹ ਸਾਲ ਕੰਮ ਕੀਤਾ ਅਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਾਨੂੰ ਪ੍ਰਿੰਸੀਪਲ ਬਣਾਇਆ ਗਿਆ ਅਤੇ ਮੈਂ ਦੋ ਹਜ਼ਾਰ ਸੋਲਾਂ ਤੋਂ ਹੀ ਇਸ ਸਕੂਲ ਵਿਖੇ ਸੇਵਾ ਨਿਭਾ ਰਿਹਾ ਹਾਂ।
ਕੀ ਕੀ ਪ੍ਰਾਪਤੀਆਂ ਨੇ ਤੁਹਾਡੀਆਂ ਇਸ ਸਕੂਲ ਦੇ ਲਈ? ਜਦੋਂ ਤੁਸੀਂ ਦੋ ਹਜ਼ਾਰ ਸੋਲਾਂ ਦੇ ਵਿੱਚ ਇਸ ਸਕੂਲ ਦੇ ਵਿੱਚ ਆਏ ਹੋ, ਉਦੋਂ ਕੀ ਹਾਲਾਤ ਸੀ ਤੇ ਅੱਜ ਇਸ ਸਕੂਲ ਦੇ ਕੀ ਹਾਲਾਤ ਨੇ?
ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਅਸੀਂ ਜੁਆਇਨ ਕੀਤਾ ਤਾਂ ਇਹ ਉਸ ਸਮੇਂ ਇਹ ਹਾਈ ਸਕੂਲ ਸੀ, ਅਪਗ੍ਰੇਡ ਹੋ ਕੇ ਸੀਨੀਅਰ ਸੈਕੰਡਰੀ ਸਕੂਲ ਬਣਿਆ ਅਤੇ ਉਸ ਸਮੇਂ ਇੱਕ ਸੀਨੀਅਰ ਸੈਕੰਡਰੀ ਸਕੂਲ ਦੇ ਲਈ ਜੋ ਇਨਫਰਾਸਟਰਕਚਰ, ਜੋ ਸਹੂਲਤਾਂ ਹੋਣੀਆਂ ਚਾਹੀਦੀਆਂ ਸੀਗੀਆਂ, ਉਹ ਉਸ ਸਮੇਂ ਨਹੀਂ ਸਨ। ਤਾਂ ਅਸੀਂ ਹੌਲੀ ਹੌਲੀ ਇੱਕ ਯੋਜਨਾਬੰਦੀ ਦੇ ਮਾਸਟਰ ਪਲਾਨ ਦੇ ਹਿਸਾਬ ਨਾਲ ਇੱਕ ਪ੍ਰੋਪਰ ਰੂਪ ਰੇਖਾ ਬਣਾਈ ਅਤੇ ਪੰਜਾਬ ਸਰਕਾਰ ਵੱਲੋਂ ਸਹਾਇਤਾ, ਵਿੱਤੀ ਸਹਾਇਤਾ ਮਿਲੀ ਅਤੇ ਕੁਛ ਹੋਰ ਆਪਣੇ ਪ੍ਰਿਆਸ ਦੇ ਨਾਲ ਅਸੀਂ ਕਾਫੀ ਕੁਛ ਕੰਮ ਜਿਹੜਾ ਹੈ ਕੀਤਾ। ਕਾਫੀ ਨਵੇਂ ਕਮਰੇ ਬਣਾਏ ਨੇਗੇ, ਹੋਰ ਬਹੁਤ ਸਾਰਾ ਜਿਹੜਾ ਹੈ ਇੰਟਰਲੋਕ ਲਾਈਨਜ਼, ਹੁਣ ਸਾਡੀ ਸਾਇੰਸ ਲੈਬ ਜਿਹੜੀ ਹੈ ਨਵੀਂ ਬਣ ਰਹੀ ਹੈ ਅਤੇ ਸਾਡੀ ਕੋਸ਼ਿਸ਼ ਹੈ ਕਿ ਇੱਕ ਬਹੁਤ ਹੀ ਉੱਚ ਪੱਧਰੀ, ਉੱਚ ਤਕਨੀਕ ਨਾਲ ਵਧੀਆ ਇੱਕ ਸਾਇੰਸ ਲੈਬ ਅਸੀਂ ਬਣਾਈਏ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ ਕੰਪਿਊਟਰ ਲੈਬ ਵੀ ਜਿਹੜੀ ਹੈ ਸਾਡੀ ਅਪਰੂਵ ਹੋਈ ਹੈ, ਉਹਨੂੰ ਵੀ ਅਸੀਂ ਬਹੁਤ ਹੀ ਵਧੀਆ ਕਿਸਮ ਦੀ ਜਿਹੜੀ ਹੈ ਕੰਪਿਊਟਰ ਲੈਬ ਬਣਾਉਣੀ ਹੈ।
ਬਿਲਕੁਲ। ਇਸ ਤੋਂ ਇਲਾਵਾ ਅ, ਕਿੰਨੇ ਸਟੂਡੈਂਟ ਨੇ ਇਸ ਸਕੂਲ ਦੇ ਵਿੱਚ ਜੋ ਐਜੂਕੇਸ਼ਨ ਲੈ ਰਹੇ ਨੇ ਇੱਥੇ?
ਅਸੀਂ ਮੇਰੀ ਸ਼ੁਰੂ ਤੋਂ ਹੀ ਇਹ ਮੰਨਣਾ ਹੈ ਕਿ ਇਹ ਇੱਕ ਜਿਹੜੀ ਸੰਸਥਾ ਹੈ ਉਹ ਇੱਕ ਪਰਿਵਾਰ ਦੀ ਤਰ੍ਹਾਂ ਹੁੰਦੀ ਹੈ। ਇੱਕ ਟੀਮ ਦੀ ਤਰ੍ਹਾਂ ਅਸੀਂ ਕੰਮ ਕੀਤਾ ਅਤੇ ਬਹੁਤ ਸਾਰੀਆਂ ਸਾਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਅਤੇ ਉਹ ਮੇਰਾ ਸੰਬੰਧ ਹੈ ਕਿ ਚੁਣੌਤੀਆਂ ਹੀ ਸਾਨੂੰ ਅੱਗੇ ਲੈ ਕੇ ਜਾਂਦੀਆਂ, ਚੁਣੌਤੀਆਂ ਨੂੰ ਪਾਰ ਕਰਕੇ ਹੀ ਅਸੀਂ ਸਫਲ ਹੋ ਸਕਦੇ ਹੈਗੇ। ਅਸੀਂ ਆਪਣੇ ਸਕੂਲ ਦੇ ਵਿਦਿਆਰਥੀਆਂ ਦੇ ਲਈ, ਉਹਨਾਂ ਦੇ ਚੰਗੇ ਭਵਿੱਖ ਦੇ ਲਈ ਕਾਫੀ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਕਾਦਮਿਕ ਸਿੱਖਿਆ ਤੋਂ ਇਲਾਵਾ ਅਸੀਂ ਵਿਦਿਆਰਥੀਆਂ ਦੇ ਰੁਜ਼ਗਾਰ ਦੇ ਲਈ ਕੈਰੀਅਰ ਗਾਈਡੈਂਸ ਜਿਹੜੀ ਹੈ, ਕਾਉਂਸਲਿੰਗ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ, ਉਹਨਾਂ ਨੂੰ ਆਪਣੇ ਭਵਿੱਖ ਬਾਰੇ ਜਾਗਰੂਕ ਕਰਨਾ, ਉਹਨਾਂ ਦੀ ਜਿਹੜੀ ਹੋਰ ਜਿਹੜੀਆਂ ਬਹੁਤ ਸਾਰੀਆਂ ਸਮੱਸਿਆਵਾਂ ਹੈਗੀਆਂ, ਉਹਨਾਂ ਲਈ ਅਸੀਂ ਸੈਮੀਨਾਰ, ਵਰਕਸ਼ਾਪ, ਲੈਕਚਰਸ ਅਟੈਂਡ ਕੀਤੇ ਆ। ਅਤੇ ਇਹ ਸਾਰਾ ਜਿਹੜਾ ਹੈ ਮੈਨੂੰ ਆਪਣੀ ਇੱਕ ਮਿਹਨਤੀ ਜਿਹੜੀ ਟੀਮ ਹੈ, ਸਾਡਾ ਸਮੂਹ ਸਟਾਫ ਹੈ, ਉਹਦੇ ਸਹਿਯੋਗ ਦੇ।
ਰੋਹਟਾ ਦੇ ਪ੍ਰਿੰਸੀਪਲ ਦਿਨੇਸ਼ ਗੁਪਤਾ ਜੀ ਦੇ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਆਪਦੀ ਅੱਠ ਸਾਲ ਦੀ ਮਿਹਨਤ ਆ ਉਹ ਸਾਡੇ ਨਾਲ ਸਾਂਝੀ ਕੀਤੀ ਹੈ। ਬਿਲਕੁਲ ਮੂੰਹ ਬੋਲਦੀਆਂ ਤਸਵੀਰਾਂ ਨੇ, ਸਕੂਲ ਦੇ ਵਿੱਚ ਕੀਤੇ ਕੰਮ, ਦਿਲੋਂ ਕੀਤੇ ਕੰਮ ਬਿਲਕੁਲ ਨਜ਼ਰ ਆ ਰਹੇ ਨੇ।